ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅੱਜ ਆਪਾਂ ਬਣਾਵਾਂਗੇ ਜੀ ਬੈਂਗਣ ਦੇ ਪਕੌੜੇ। ਇਹ ਪਕੌੜੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਣਗੇ। ਸ਼ਾਮ ਦੀ ਚਾਹ ਦੇ ਨਾਲ ਜਦੋਂ ਵੀ ਹਲਕੀ ਫੁਲਕੀ ਭੁੱਖ ਹੋਵੇ ਤਾਂ ਤੁਸੀਂ ਇਹ ਪਕੌੜੇ ਝਟਪਟ ਬਣਾ ਕੇ ਤਿਆਰ ਕਰ ਸਕਦੇ ਹੋ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਆ, ਜੇ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ। ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਤੁਹਾਡੇ ਪਿਆਰ ਅਤੇ ਸਹਿਯੋਗ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਔਰ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਹੈ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਜੀ। ਇੱਥੇ ਆਪਾਂ ਨੇ ਦੋ ਬੈਂਗਣ ਲਏ ਨੇ, ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਦੇ ਨਾਲ ਧੋ ਲਿਆ ਏ। ਧੋਣ ਤੋਂ ਬਾਅਦ ਆਪਾਂ ਇਹਨਾਂ ਦਾ ਜਿਹੜਾ ਛਿਲਕਾ ਆ ਉਹ ਉਤਾਰ ਲਵਾਂਗੇ। ਦੇਖੋ, ਕਈ ਤਾਂ ਨਾ ਛਿਲਕਾ ਉਤਾਰੇ ਬਿਨਾਂ ਹੀ ਬਣਾਉਂਦੇ ਆ, ਪਰ ਆਪਾਂ ਛਿਲਕਾ ਉਤਾਰ ਕੇ ਬਣਾਵਾਂਗੇ। ਇਹ ਪਕੌੜੇ ਬਹੁਤ ਵਧੀਆ ਬਣ ਕੇ ਤਿਆਰ ਹੋਣਗੇ। ਕੋਈ ਇਹਨਾਂ ਨੂੰ ਦੇਖ ਖਾ ਕੇ ਕਹਿ ਨਹੀਂ ਸਕੇਗਾ ਔਰ ਦੇਖ ਕੇ ਔਰ ਖਾ ਕੇ ਇਹ ਨਹੀਂ ਕਹਿ ਸਕੇਗਾ ਇਹਨਾਂ ਪਕੌੜਿਆਂ ਨੂੰ ਤੁਸੀਂ ਬੈਂਗਣ ਤੋਂ ਤਿਆਰ ਕੀਤਾ ਹੈ। ਬਹੁਤ ਵਧੀਆ ਪਕੌੜੇ ਜਿਹੜੇ ਆ ਬਣ ਕੇ ਤਿਆਰ ਹੁੰਦੇ ਨੇ। ਤੇ ਇੱਥੇ ਆਪਾਂ ਛਿਲਕਾ ਉਤਾਰ ਲੈਂਦੇ ਆ ਜੀ। ਦੇਖੋ, ਬੈਂਗਣ ਦਾ ਛਿਲਕਾ ਉਤਾਰਨ ਤੋਂ ਬਾਅਦ ਹੁਣ ਇਹਨਾਂ ਨੂੰ ਆਪਾਂ ਕੱਟ ਲਵਾਂਗੇ। ਧੋ ਤਾਂ ਆਪਾਂ ਨੇ ਇਹਨਾਂ ਨੂੰ ਪਹਿਲਾਂ ਹੀ ਲਿਆ ਸੀ। ਇੱਦਾਂ ਆਪਾਂ ਕੱਟ ਲਾਂਗੇ ਗੋਲ ਗੋਲ। ਤੁਸੀਂ ਚਾਹੋ ਤਾਂ ਇਹਨਾਂ ਨੂੰ ਇੱਦਾਂ ਸਾਈਡਾਂ ਤੋਂ ਕੱਟ ਕੇ ਚੌਰਸ ਪੀਸ ਵੀ ਕੱਟ ਸਕਦੇ ਹੋ, ਪਰ ਆਪਾਂ ਇਹਦੇ ਗੋਲ ਪੀਸ ਹੀ ਕੱਟ ਲਵਾਂਗੇ। ਇਹਨਾਂ ਨੂੰ ਨਾ ਹੀ ਬਹੁਤ ਜ਼ਿਆਦਾ ਮੋਟੇ ਕੱਟਣਾ ਹੈ ਔਰ ਨਾ ਹੀ ਬਹੁਤ ਜ਼ਿਆਦਾ ਪਤਲੇ ਕੱਟਣਾ ਹੈ। ਬਸ ਇਸ ਤਰ੍ਹਾਂ ਇਹਨਾਂ ਨੂੰ ਕੱਟਣਾ ਹੈ ਜੀ। ਸਾਰੇ ਬੈਂਗਣ ਜਿਹੜੇ ਆਪਾਂ ਗੋਲ ਗੋਲ ਕੱਟ ਕੇ ਤਿਆਰ ਕਰ ਲਵਾਂਗੇ। ਦੇਖੋ ਜੀ, ਆਪਾਂ ਨੇ ਬੈਂਗਣ ਸਾਰੇ ਗੋਲ ਗੋਲ ਕੱਟ ਲਏ ਆ। ਹੁਣ ਆਪਾਂ ਥੋੜਾ ਜਿਹਾ ਨਮਕ ਨਾ ਇਦਾਂ ਇਹਦੇ ਉੱਤੇ ਪਾ ਦੇਵਾਂਗੇ। ਥੋੜਾ ਜਿਹਾ ਪਾਵਾਂਗੇ ਆਪਾਂ ਨਮਕ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਦੇਵਾਂਗੇ ਤਾਂ ਜੋ ਜਿਹੜਾ ਨਮਕ ਆ ਸਾਰੇ ਬੈਂਗਣਾਂ ਦੇ ਉੱਤੇ ਲੱਗ ਜਾਵੇ। ਔਰ ਆਪਾਂ ਇਦਾਂ ਹੀ ਨਾ ਥੋੜੀ ਜਿਹੀ ਹਲਦੀ ਪਾ ਦੇਵਾਂਗੇ, ਉਹ ਵੀ ਐਵੇਂ ਹੀ ਸਾਰੀ ਹਲਦੀ ਨੂੰ ਮਿਲਾ ਲਵਾਂਗੇ। ਥੋੜੀ ਜਿਹੀ ਹਲਦੀ ਆਪਾਂ ਨੇ ਲੈ ਲਈ ਆ। ਇਹਨੂੰ ਵੀ ਆਪਾਂ ਹੁਣ ਉਸੇ ਤਰ੍ਹਾਂ ਜਿਸ ਤਰ੍ਹਾਂ ਨਮਕ ਮਿਲਾਇਆ ਸੀ ਉਦਾਂ ਹੀ ਮਿਕਸ ਕਰ ਦੇਵਾਂਗੇ। ਇੱਥੇ ਆਪਾਂ ਬੈਂਗਣ ਤੇ ਹਲਦੀ ਮਿਲਾਉਣ ਤੋਂ ਬਾਅਦ ਇਹਨਾਂ ਨੂੰ ਹੁਣ ਆਪਾਂ ਢੱਕ ਕੇ ਰੱਖ ਦੇਵਾਂਗੇ। ਇੰਨੇ ਆਪਾਂ ਬੇਸਣ ਵਾਲਾ ਘੋਲ ਤਿਆਰ ਕਰ ਲਵਾਂਗੇ ਜੀ। ਇੱਥੇ ਮੈਂ ਇੱਕ ਬਾਉਲ ਦੇ ਵਿੱਚ ਥੋੜਾ ਜਿਹਾ ਬੇਸਣ ਲੈ ਲਿਆ ਹੈ। ਉਹਦੇ ਵਿੱਚ ਮੈਂ ਇੱਕ ਚਮਚ ਪਾਵਾਂਗੀ ਕੋਰਨ ਫਲੋਰ। ਕੋਰਨ ਫਲੋਰ ਤੁਹਾਡੇ ਕੋਲ ਹੈਗਾ ਏ ਤਾਂ ਤੁਸੀਂ ਪਾ ਲਿਓ, ਨਹੀਂ ਤੁਸੀਂ ਸਕਿਪ ਵੀ ਕਰ ਸਕਦੇ ਹੋ, ਇਹਦੇ ਬਿਨਾਂ ਸਰ ਜਾਵੇਗਾ। ਮੇਰੇ ਕੋਲ ਹੈਗਾ ਸੀ, ਇਸ ਕਰਕੇ ਮੈਂ ਥੋੜਾ ਜਿਹਾ ਪਾ ਲਿਆ ਏ। ਇੱਥੇ ਆਪਾਂ ਨੇ ਸਵਾਦ ਅਨੁਸਾਰ ਇਹਦੇ ਵਿੱਚ ਨਮਕ ਪਾ ਲੈਣਾ ਹੈ ਜੀ। ਥੋੜੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਹਲਦੀ ਪਾਊਡਰ। ਇਹਦੇ ਵਿੱਚ ਆਪਾਂ ਥੋੜੀ ਜਿਹੀ ਪਾ ਲਵਾਂਗੇ ਅਜਵਾਇਣ। ਅਜਵਾਇਣ ਨੂੰ ਆਪਾਂ ਇਹਦਾ ਹੱਥਾਂ ਉੱਤੇ ਮਸਲ ਕੇ ਪਾ ਲਵਾਂਗੇ ਜੀ।
ਦੇਖੋ, ਇੱਥੇ ਮੈਂ ਲਾਲ ਹਰੀਆਂ ਮਿਰਚਾਂ ਮਿਕਸ ਜਿਹੀਆਂ ਲਈਆਂ ਨੇ, ਕਿਉਂਕਿ ਇਹਦੇ ਵਿੱਚ ਮੈਂ ਲਾਲ ਮਿਰਚ ਦੀ ਵਰਤੋਂ ਨਹੀਂ ਕਰਾਂਗੀ। ਇਹਨਾਂ ਨੂੰ ਹੁਣ ਮੈਂ ਧੋ ਕੇ ਪੀਸ ਲਵਾਂਗੀ ਜੀ। ਇੱਥੇ ਆਪਾਂ ਮਿਰਚ ਪੀਸ ਕੇ ਇਹਦੇ ਵਿੱਚ ਐਡ ਕਰ ਲਈ ਹੈ। ਹੁਣ ਇਹਦੇ ਵਿੱਚ ਆਪਾਂ ਥੋੜੀ ਜਿਹੀ ਮੇਥੀ ਪਾ ਲਵਾਂਗੇ, ਘਰੇ ਸੁਕਾਈ ਹੋਈ ਮੇਥੀ ਹੈ ਜੀ ਇਹ, ਥੋੜੀ ਜਿਹੀ ਪਾ ਲਵਾਂਗੇ ਆਪਾਂ, ਫਲੇਵਰ ਬਹੁਤ ਵਧੀਆ ਆਊਗਾ। ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਵਾਂਗੇ ਜੀ ਚੰਗੀ ਤਰ੍ਹਾਂ। ਸਾਰੀਆਂ ਚੀਜ਼ਾਂ ਮਿਕਸ ਹੋ ਗਈਆਂ ਨੇ। ਹੁਣ ਇਹਦੇ ਵਿੱਚ ਆਪਾਂ ਥੋੜਾ ਥੋੜਾ ਪਾਣੀ ਪਾ ਕੇ ਇੱਕ ਗਾੜਾ ਜਿਹਾ ਘੋਲ ਤਿਆਰ ਕਰ ਲਵਾਂਗੇ। ਇੱਕਦਮ ਸਾਰਾ ਪਾਣੀ ਨਹੀਂ ਪਾਉਣਾ ਜੀ, ਥੋੜਾ ਥੋੜਾ ਪਾਣੀ ਪਾ ਕੇ ਗਾੜਾ ਜਿਹਾ ਘੋਲ ਤਿਆਰ ਕਰਨਾ ਹੈ। ਜੇ ਤੁਸੀਂ ਇੱਕਦਮ ਸਾਰਾ ਪਾਣੀ ਪਾਤਾ, ਇਹਦੇ ਵਿੱਚ ਗੰਢਾਂ ਜਿਹੀਆਂ ਬਣ ਜਾਣਗੀਆਂ। ਸੋ ਇਦਾਂ ਥੋੜਾ ਥੋੜਾ ਪਾਣੀ ਪਾ ਕੇ ਨਾ ਫਿਰ ਤੁਸੀਂ ਬੇਸਣ ਦਾ ਘੋਲ ਤਿਆਰ ਕਰਿਓ। ਦੇਖੋ, ਹੁਣ ਇਹਨੇ ਚੰਗੀ ਤਰ੍ਹਾਂ ਦੇ ਨਾਲ ਮੁਲਾਇਮ ਹੋ ਜਾਣਾ ਹੈ, ਗੰਢ ਇਹਦੇ ਵਿੱਚ ਕੋਈ ਨਹੀਂ ਬਣੇਗੀ। ਇਦਾਂ ਹੁਣ ਇਹਨੂੰ ਆਪਾਂ ਮਿਕਸ ਕਰ ਲਵਾਂਗੇ ਤੇ ਥੋੜਾ ਜਿਹਾ ਪਾਣੀ ਆਪਾਂ ਬਾਅਦ ਵਿੱਚ ਹੋਰ ਐਡ ਕਰਾਂਗੇ। ਇਹਦੇ ਵਿੱਚ ਆਪਾਂ ਮਿੱਠਾ ਸੋਡਾ ਵਗੈਰਾ ਕੁਝ ਨਹੀਂ ਐਡ ਕਰਾਂਗੇ। ਇਹ ਪਕੌੜੇ ਇਦਾਂ ਹੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਆ ਜੀ। ਦੇਖੋ ਜੀ, ਆਪਾਂ ਨੇ ਇਸ ਤਰੀਕੇ ਦਾ ਗਾੜਾ ਜਿਹਾ ਘੋਲ ਬਣਾ ਕੇ ਤਿਆਰ ਕਰ ਲਿਆ ਏ। ਹੁਣ ਇਹਨੂੰ ਆਪਾਂ ਰੱਖ ਦੇਵਾਂਗੇ ਰੈਸਟ ਤੇ। ਰੈਸਟ ਦੇ ਵਾਸਤੇ ਓਨੀ ਕੁ ਦੇਰ ਹੀ ਰੱਖਣਾ ਹੈ ਜਿੰਨੀ ਕੁ ਦੇਰ ਵਿੱਚ ਆਪਣਾ ਤੇਲ ਗਰਮ ਹੁੰਦਾ ਏ। ਇੱਥੇ ਮੈਂ ਤੇਲ ਗਰਮ ਹੋਣ ਲਈ ਗੈਸ ਉੱਤੇ ਰੱਖ ਦਿੱਤਾ ਹੈ ਜੀ। ਦੇਖੋ, ਤੇਲ ਮੇਰੇ ਕੋਲ ਕੜਾਹੀ ਵਿੱਚ ਪਹਿਲਾਂ ਹੀ ਪਿਆ ਸੀ, ਕਿਉਂਕਿ ਦੁਪਹਿਰ ਟਾਈਮ ਨਾ ਮੈਂ ਅਰਬੀ ਦੀ ਸਬਜ਼ੀ ਬਣਾਈ ਸੀਗੀ ਤੇ ਉਹ ਤੇਲ ਕੜਾਹੀ ਦੇ ਵਿੱਚ ਪਿਆ ਸੀ, ਹਜੇ ਮੈਂ ਕੱਢਿਆ ਨਹੀਂ ਸੀਗਾ ਤੇ ਸ਼ਾਮ ਨੂੰ ਮੈਂ ਪਕੌੜੇ ਬਣਾਉਣ ਲੱਗੀ, ਇਸ ਕਰਕੇ ਮੈਂ ਇਹ ਤੇਲ ਦੀ ਵਰਤੋਂ ਕਰ ਲਵਾਂਗੀ। ਵੈਸੇ ਵੀ ਜਿਹੜਾ ਘੜੇਲ ਹੁੰਦਾ ਆਪਣੇ ਕੋਲ ਤਲਿਆ ਹੋਇਆ ਤੇਲ ਬਚਿਆ ਹੋਇਆ, ਇਹ ਬਹੁਤੇ ਟਾਈਮ ਬਹੁਤੇ ਦਿਨ ਨਹੀਂ ਚਲਾਉਣਾ ਚਾਹੀਦਾ, ਇਹਨੂੰ 2-4 ਦਿਨ ਦੇ ਵਿੱਚ ਵਿੱਚ ਹੀ ਖਤਮ ਕਰ ਲੈਣਾ ਚਾਹੀਦਾ ਹੈ। ਇਸ ਕਰਕੇ ਮੈਂ ਸੋਚਿਆ ਚਲੋ ਇਹਦੇ ਵਿੱਚ ਆਪਾਂ ਪਕੌੜੇ ਬਣਾ ਲੈਂਦੇ ਹਾਂ, ਫਿਰ ਇੱਕ ਦੋ ਵਾਰੀ ਹੋਰ ਕੁਝ ਬਣਾ ਲਾਂਗੇ, ਉਸ ਤੋਂ ਬਾਅਦ ਆਪਾਂ ਇਹਨੂੰ ਨਹੀਂ ਵਰਤਾਂਗੇ। ਇਹ ਥੋੜੇ ਟਾਈਮ ਲਈ ਹੀ ਵਰਤਣਾ ਚਾਹੀਦਾ ਆਪਾਂ ਨੂੰ। ਇੰਨੇ ਜਿਨ੍ਹਾਂ ਨੂੰ ਬੇਸਣ ਰੈਸਟ ਤੇ ਪਿਆ ਹੈ, ਉਹਨਾਂ ਨੂੰ ਤੇਲ ਗਰਮ ਹੋ ਜਾਂਦਾ ਹੈ ਜੀ। ਦੇਖੋ, ਤੇਲ ਇੱਥੇ ਗਰਮ ਹੋ ਚੁੱਕਿਆ ਹੈ। ਹੁਣ ਆਪਾਂ ਬੇਸਣ ਨੂੰ ਵੀ ਇੱਕ ਵਾਰੀ ਚਮਚ ਦੇ ਨਾਲ ਮਿਲਾ ਲਵਾਂਗੇ। ਤੇਲ ਨੂੰ ਆਪਾਂ ਜ਼ਿਆਦਾ ਨਹੀਂ ਕਾੜਿਆ, ਬਸ ਗਰਮ ਕੀਤਾ ਹੈ, ਕਿਉਂਕਿ ਇਹ ਪਹਿਲਾਂ ਹੀ ਕੜਿਆ ਹੋਇਆ ਹੈ। ਹੁਣ ਆਪਾਂ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਮਿਲਾ ਲਵਾਂਗੇ। ਦੇਖੋ, ਇਹਨੇ ਪਾਣੀ ਜਿਹਾ ਛੱਡਿਆ, ਇਹ ਪਾਣੀ ਆਪਾਂ ਵਰਤੋਂ 'ਚ ਨਹੀਂ ਲਵਾਂਗੇ, ਕਿਉਂਕਿ ਆਪਾਂ ਤਾਂ ਇਹਦੇ 'ਚ ਹਲਦੀ ਨਮਕ ਤਾਂ ਲਗਾਈ, ਹਲਦੀ ਲਗਾਈ ਸੀ ਰੰਗ ਵਧੀਆ ਜਾਣ ਦੇ ਲਈ, ਔਰ ਨਮਕ ਆਪਾਂ ਲਗਾਇਆ ਸੀ ਵੀ ਵਿੱਚੋਂ ਬੈਂਗਣ ਜਿਹੜੇ ਆ ਫਿੱਕੇ ਫਿੱਕੇ ਨਾ ਲੱਗਣ, ਇਸ ਕਰਕੇ ਆਪਾਂ ਨਮਕ ਲਗਾ ਕੇ ਰੱਖਿਆ ਸੀਗਾ ਜੀ। ਇਹਨਾਂ ਨੂੰ ਨਾ ਹੁਣ ਆਪਾਂ ਬੇਸਣ ਦੇ ਵਿੱਚ ਡਿਪ ਕਰ ਕਰਕੇ ਤੇਲ ਦੇ ਵਿੱਚ ਛੱਡੀ ਜਾਵਾਂਗੇ। ਦੇਖੋ, ਇਦਾਂ ਮੈਂ ਬੈਂਗਣ ਦੇ ਪੀਸ ਜਿਹੜੇ ਤੇ ਇਹਦੇ 'ਚ ਬੇਸਣ ਵਿੱਚ ਚਾਰ ਕੁ ਛੱਡ ਰੱਖੇ ਹੋਏ ਆ। ਇਦਾਂ ਨਾ ਆਪਾਂ ਬੇਸਣ 'ਚ ਡਿਪ ਕਰਕੇ ਬੈਂਗਣ ਦੇ ਪੀਸ ਨੂੰ ਤੇਲ ਵਿੱਚ ਛੱਡ ਦੇਵਾਂਗੇ।
ਮੈਂ ਨਾ ਹੁਣ ਵੀਡੀਓ ਖੁਦ ਬਣਾਉਂਦੀ ਹੁੰਦੀ, ਇਸ ਕਰਕੇ ਨਾ ਥੋੜੀ ਜਿਹੀ ਕਮੀ ਪੇਸ਼ੀ ਹੋਊਗੀ ਹਜੇ ਪਹਿਲਾਂ ਪਹਿਲਾਂ, ਸੋ ਪਲੀਜ਼ ਇਗਨੋਰ ਕਰਿਓ, ਕਿਉਂਕਿ ਮੈਨੂੰ ਵਾਰ-ਵਾਰ ਨਾ ਫੋਨ ਕਰਨਾ ਔਖਾ ਜਿਹਾ ਲੱਗਦਾ ਹੈ। ਅੱਗੇ ਤਾਂ ਮੇਰੇ ਨਾਲ ਮੇਰਾ ਬੇਟਾ ਵੀਡੀਓ ਬਣਵਾਉਂਦਾ ਹੁੰਦਾ ਸੀ। ਇਦਾਂ ਆਪਾਂ ਤੇਲ ਵਿੱਚ ਛੱਡੀ ਜਾਵਾਂਗੇ ਜੀ। ਘੋਲ ਇੱਥੇ ਤੁਸੀਂ ਗਾੜਾ ਹੀ ਰੱਖਿਓ, ਪਤਲਾ ਘੋਲ ਇਹਦੇ ਵਿੱਚ ਨਹੀਂ ਚੱਲੇਗਾ। ਤੇ ਹੁਣ ਆਪਾਂ ਉਹਨਾਂ ਨੂੰ ਅਲਟ ਪਲਟ ਕਰਦੇ ਹੋਏ ਸੇਕ ਲਵਾਂਗੇ। ਦੇਖੋ ਜੀ, ਆਪਾਂ ਪਕੌੜਿਆਂ ਨੂੰ ਇਦਾਂ ਅਲਟ ਪਲਟ ਕਰਦੇ ਹੋਏ ਸੇਕ ਲਵਾਂਗੇ ਜੀ। ਤੁਸੀਂ ਵੀ ਆਪਣੇ ਬੱਚਿਆਂ ਨੂੰ ਇਦਾਂ ਹੀ ਜ਼ਰੂਰ ਬਣਾ ਕੇ ਖਵਾਇਓ, ਬਹੁਤ ਵਧੀਆ ਪਕੌੜੇ ਬਣ ਕੇ ਤਿਆਰ ਹੁੰਦੇ ਆ ਜੀ। ਜੇ ਬੱਚੇ ਬੈਂਗਣ ਦੀ ਸਬਜ਼ੀ ਨਹੀਂ ਖਾਂਦੇ ਤਾਂ ਤੁਸੀਂ ਇਦਾਂ ਪਕੌੜੇ ਬਣਾ ਕੇ ਦੇ ਦਿਆ ਕਰੋ, ਬਹੁਤ ਖੁਸ਼ ਹੋ ਕੇ ਖਾਂਦੇ ਆ। ਦੇਖੋ ਜੀ, ਜਿਹੜਾ ਪਹਿਲਾ ਪੂਰ ਆਪਾਂ ਨੇ ਪਾਇਆ ਸੀ, ਅਲਟ ਪਲਟ ਕਰਦੇ ਹੋਏ ਆਪਾਂ ਨੇ ਇਹਨੂੰ ਸੇਕ ਲਿਆ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਪਕੌੜੇ ਬਣ ਕੇ ਤਿਆਰ ਹੋਏ ਆ। ਇਦਾਂ ਨਾ ਆਪਾਂ ਨੇ ਫਿਰ ਝਾੜ ਲੈਣਾ ਹੈ, ਜਿਹੜਾ ਤੇਲ ਜਿਹਾ ਹੋਊਗਾ ਉਹ ਨਿਕਲ ਜੂਗਾ। ਤੇ ਆਪਾਂ ਵੱਧ ਸੇਕ ਦੇ ਉੱਤੇ ਇਹਨਾਂ ਨੂੰ ਪਕਾਇਆ ਹੈ। ਜਦੋਂ ਮੈਂ ਤੇਲ ਵਿੱਚ ਛੱਡੇ ਸੀ ਉਦੋਂ ਮੈਂ ਸੇਕ ਥੋੜਾ ਘੱਟ ਕੀਤਾ ਹੋਇਆ ਸੀ ਵੀ ਇੱਕਦਮ ਸੜ ਨਾ ਜਾਣ, ਫਿਰ ਮੈਂ ਸੇਕ ਵੱਧ ਕਰਕੇ ਪਕਾਇਆ ਹੈ। ਜੇ ਤੁਸੀਂ ਵੱਧ ਸੇਕ ਕਰਕੇ ਪਕਾਓਗੇ ਤਾਂ ਪਕੌੜੇ ਬਹੁਤ ਵਧੀਆ crispy ਕਰਾਰੇ ਬਣਨਗੇ ਔਰ ਨਾ ਤੇਲ ਜ਼ਿਆਦਾ ਨਹੀਂ ਇਹ ਪੀਣਗੇ। ਜੇ ਘੱਟ ਸੇਕ ਦੇ ਉੱਤੇ ਪਕਾਓਗੇ ਤਾਂ ਜ਼ਿਆਦਾ ਆਇਲੀ ਜਿਹੇ ਬਣ ਜਾਣਗੇ ਔਰ ਤੇਲ ਜਿਹੜਾ ਜ਼ਿਆਦਾ ਛੇਤੀ ਪੀ ਲੈਣਗੇ ਇਹ। ਇਦਾਂ ਬਣਾਇਓ ਤੁਸੀਂ। ਤੇ ਬਾਕੀ ਦੇ ਪਕੌੜੇ ਵੀ ਆਪਾਂ ਇਸ ਤਰੀਕੇ ਦੇ ਨਾਲ ਛੱਡ ਦੇਵਾਂਗੇ ਕੜਾਈ ਵਿੱਚ। ਦੇਖੋ, ਇਸੇ ਤਰੀਕੇ ਦੇ ਨਾਲ ਆਪਾਂ ਨੇ ਬੇਸਣ ਵਿੱਚ ਲਵੇੜ ਲਵੇੜ ਕੇ ਬੈਂਗਣ ਨੂੰ ਛੱਡੀ ਜਾਣਾ ਤੇਲ ਦੇ ਵਿੱਚ। ਇਹਨਾਂ ਨੂੰ ਵੀ ਆਪਾਂ ਨੇ ਇਦਾਂ ਹੀ ਅਲਟ ਪਲਟ ਕਰਦੇ ਹੋਏ ਫਿਰ ਸੇਕ ਲੈਣਾ ਹੈ ਜੀ। ਸਾਰੇ ਪਕੌੜੇ ਬਣਨ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ। ਆਪਾਂ ਨੇ ਸਾਰੇ ਪਕੌੜੇ ਬਣਾ ਕੇ ਕਰ ਲਏ ਆ ਜੀ ਤਿਆਰ। ਇਹਨਾਂ ਨੂੰ ਵੀ ਹੁਣ ਆਪਾਂ ਪਲੇਟ ਵਿੱਚ ਕੱਢ ਲਵਾਂਗੇ। ਬਹੁਤ ਵਧੀਆ ਪਕੌੜੇ ਆਪਣੇ ਬਣ ਕੇ ਹੋ ਚੁੱਕੇ ਆ ਜੀ ਤਿਆਰ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਇਹਨਾਂ ਦਾ ਕਲਰ ਆਇਆ ਹੈ ਤੇ ਕਿੰਨੇ ਸੋਹਣੇ ਬਣ ਕੇ ਤਿਆਰ ਹੋਏ ਨੇ। ਤੁਹਾਨੂੰ ਮੈਂ ਇੱਕ ਚੀਜ਼ ਹੋਰ ਦਿਖਾਉਣੀ ਆ ਜੀ। ਇਦਾਂ ਨਾ ਤੁਸੀਂ ਤੋੜ ਕੇ ਦੇਖਿਓ ਤੇ ਵਿੱਚੋਂ ਕੋਈ ਇਹ ਨਹੀਂ ਕਹਿ ਸਕੇਗਾ ਕਿ ਇਹ ਪਨੀਰ ਦਾ ਪਕੌੜਾ ਨਹੀਂ ਹੈਗਾ। ਜਿਹੜਾ ਕੋਈ ਅਣਜਾਣ ਆ ਉਹ ਬੰਦਾ ਇਹਨਾਂ ਨੂੰ ਪਨੀਰ ਦੇ ਪਕੌੜੇ ਹੀ ਸਮਝੇਗਾ। ਤੇ ਟੇਸਟ 'ਚ ਵੀ ਕੋਈ ਇੰਨਾ ਖਾਸ ਫਰਕ ਨਹੀਂ ਲੱਗਦਾ। ਬੈਂਗਣ ਦਾ ਤਾਂ ਬਿਲਕੁਲ ਵੀ ਪਤਾ ਨਹੀਂ ਲੱਗਦਾ ਕਿ ਆਪਾਂ ਇਹਦੇ ਵਿੱਚ ਬੈਂਗਣ ਪਾਏ ਹੋਏ ਆ। ਤੇ ਤੁਸੀਂ ਇਸ ਤਰੀਕੇ ਦੇ ਨਾਲ ਜ਼ਰੂਰ ਬਣਾ ਕੇ ਦੇਖਿਓ ਜੀ। ਬਹੁਤ ਵਧੀਆ ਪਕੌੜੇ ਆਪਣੇ ਬਣ ਕੇ ਤਿਆਰ ਹੋਏ ਨੇ ਤੇ ਬਹੁਤ ਹੀ ਜ਼ਿਆਦਾ ਟੇਸਟੀ। ਚਾਹ ਦੇ ਨਾਲ ਕਰੋ ਜੀ ਤੁਸੀਂ ਵੀ ਇੰਜੋਏ। ਔਰ ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ। ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।